ਹਾਂਜੀ ਬਾਬਾ ਜੀ।
ਬਾਬਾ ਜੀ, ਬਹੁਤ ਬਹੁਤ ਧੰਨਵਾਦ ਜਿਹੜੇ ਚੈਨਲ ਤੇ ਤੁਸੀਂ ਅੱਜ ਸਾਡੇ ਨਾਲ ਸਹਿਯੋਗ ਦੇ ਰਹੇ ਹੋ। ਤੇ ਅੱਜ ਦੀ ਜਿਹੜੀ ਤੁਹਾਡੀ ਮੀਟਿੰਗ ਹੋਈ ਆ, ਇਹ ਕਿਹੜੇ ਵਿਸ਼ੇ ਤੇ ਹੋਈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਕਮੇਟੀ ਵੱਲੋਂ ਤਿੰਨੇ ਤਖਤ ਸਾਹਿਬਾਨਾਂ ਦੇ ਜਥੇਦਾਰਾਂ ਨੂੰ ਜਲੀਲ ਕਰਕੇ ਔਰ ਉਹਨਾਂ ਨੂੰ ਬੜੀ ਨਿਰਾਦਰੀ ਦੇ ਨਾਲ ਸੇਵਾ ਮੁਕਤ ਕਰ ਦਿੱਤਾ ਗਿਆ। ਸਾਡੀਆਂ ਤਖਤਾਂ ਦੇ ਸਿੰਘ ਸਾਹਿਬਾਨਾਂ ਦੀਆਂ ਪਦਵੀਆਂ, ਜਿੱਥੇ ਤਖਤ ਸਾਡੇ ਸੁਪਰੀਮ ਹੈ, ਉੱਥੇ ਤਖਤਾਂ ਦੇ ਜਥੇਦਾਰ ਵੀ ਧਾਰਮਿਕ ਹਸਤੀਆਂ ਦੇ ਤੌਰ ਤੇ ਸਾਡੇ ਸੁਪਰੀਮ ਹੈ। ਤਖਤਾਂ ਦੇ ਸਿੰਘ ਸਾਹਿਬਾਨਾਂ ਨੂੰ ਜਿਸ ਢੰਗ ਨਾਲ ਜਲੀਲ ਕੀਤਾ ਗਿਆ, ਅਪਮਾਨ ਕੀਤਾ ਗਿਆ ਉਹਨਾਂ ਦਾ, ਉਹਦੇ ਨਾਲ ਹਰ ਸਿੱਖ ਦਾ ਹਿਰਦਾ ਦੁਖੀ ਹੋਇਆ। ਜਿਸ ਲਈ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ ਵੱਲੋਂ 14 ਮਾਰਚ ਨੂੰ ਸ੍ਰੀ ਅਨੰਦਪੁਰ ਸਾਹਿਬ ਪੰਥਕ ਇਕੱਠ ਕੀਤਾ ਗਿਆ ਸੀ, ਜਿਸ ਵਿੱਚ ਫੈਸਲਾ ਲਿਆ ਗਿਆ ਸੀ ਕਿ ਤਿੰਨੇ ਤਖਤਾਂ ਦੇ ਜਥੇਦਾਰ ਸਾਹਿਬਾਨਾਂ ਨੂੰ ਬਹਾਲ ਕਰੋ, ਜਿਹੜੀਆਂ ਨਿਯੁਕਤੀਆਂ ਕੀਤੀਆਂ ਉਹਨਾਂ ਨੂੰ ਰੱਦ ਕਰੋ। ਵਰਨਾ 28 ਮਾਰਚ ਨੂੰ, ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ, ਉੱਥੇ ਅਸੀਂ ਰੋਸ ਧਰਨਾ ਦਿਆਂਗੇ। ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਆਪਣਾ ਫੈਸਲਾ ਵਾਪਸ ਨਹੀਂ ਲਿਆ ਜੋ ਅਪੀਲ ਕੀਤੀ ਗਈ ਸੀ। ਉਸ ਸੰਦਰਭ ਦੇ ਵਿੱਚ ਪੰਜਾਬ ਭਰ ਦੇ ਵਿੱਚ ਪੂਰੀਆਂ ਤਿਆਰੀਆਂ ਚੱਲ ਰਹੀਆਂ ਔਰ ਸੰਗਤਾਂ ਦੇ ਥਾਂ ਥਾਂ ਤੋਂ ਸੁਨੇਹੇ ਆ ਰਹੇ ਆ ਔਰ ਸੰਗਤਾਂ ਆਉਣ ਵਾਸਤੇ ਪੂਰੀ ਤਿਆਰੀ ਕਰ ਰਹੀਆਂ। ਉਹਦੇ ਲਈ ਅੱਜ ਅਸੀਂ ਦੁਆਬੇ ਦੇ ਵਿੱਚ ਜੋ ਦਮਦਮੀ ਟਕਸਾਲ ਦਾ ਇਹ ਸਥਾਨ ਗੁਰਦੁਆਰਾ ਬਾਬੇ ਸ਼ਹੀਦਾਂ ਸਰਮਸਤਪੁਰ ਹੈ, ਇੱਥੇ ਵੀ ਅੱਜ ਅਸੀਂ ਵੱਖ-ਵੱਖ ਸੰਤਾਂ ਮਹਾਂਪੁਰਖਾਂ ਦੀ, ਵੱਖ-ਵੱਖ ਜਿੰਨੇ ਵੀ ਆਗੂ ਹੈ ਉਹਨਾਂ ਦੀ ਮੀਟਿੰਗ ਸੱਦੀ ਸੀ। ਉਹਨਾਂ ਦੇ ਵਿੱਚ ਬੈਠ ਕੇ ਸੰਗਤ ਲਿਆਉਣ ਲਈ ਵਿਚਾਰ ਵਟਾਂਦਰਾ ਕੀਤਾ ਗਿਆ ਕਿ ਸੰਗਤ ਨੂੰ ਕਿਵੇਂ ਉੱਥੇ ਪਹੁੰਚਾਉਣਾ, ਕਿਵੇਂ ਸੰਗਤਾਂ ਨੂੰ ਲੈ ਕੇ ਆਉਣਾ। ਮੇਰੀ ਅਪੀਲ ਹੈ ਸਮੁੱਚੀਆਂ ਸੰਗਤਾਂ ਨੂੰ ਕਿ 11 ਵਜੇ 28 ਤਾਰੀਖ ਨੂੰ ਹੁੰਮ ਹੁਮਾ ਕੇ ਸੰਗਤਾਂ ਉੱਥੇ ਪਹੁੰਚਣ, ਤਾਂ ਕਿ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੰਨੇ ਵੀ ਮੈਂਬਰ ਹੈ ਉਹਨਾਂ ਨੂੰ ਇਹ ਅਪੀਲ ਕਰੀਏ ਕਿ ਤੁਸੀਂ ਸਿੱਖਾਂ ਦੀ ਇਸ ਧਾਰਮਿਕ ਸੰਸਥਾ ਦੇ ਨੁਮਾਇੰਦੇ ਹੋ ਔਰ ਇਸ ਸਮੇਂ ਇਹ ਬਹੁਤ ਵੱਡਾ ਜੋ ਸਿੰਘ ਸਾਹਿਬਾਨਾਂ ਦੀਆਂ ਪਦਵੀਆਂ ਉਹਨਾਂ ਦਾ ਅਪਮਾਨ ਹੋਇਆ, ਤਖਤਾਂ ਦਾ ਵੀ ਸਨਮਾਨ ਨੂੰ ਵੱਡੀ ਠੇਸ ਲੱਗੀ ਹੈ, ਤਖਤਾਂ ਦੀ ਮਾਣ ਮਰਿਆਦਾ ਦੀ ਵੀ ਉਲੰਘਣਾ ਹੋਈ ਹੈ। ਇਸ ਕਰਕੇ ਉਸ ਫੈਸਲੇ ਨੂੰ ਸਾਰਾ ਇਜਲਾਸ ਜੋ ਐਗਜ਼ੈਕਟਿਵ ਦਾ ਫੈਸਲਾ ਉਸ ਨੂੰ ਰੱਦ ਕਰਕੇ ਇਹਨਾਂ ਤਿੰਨ ਸਿੰਘ ਸਾਹਿਬਾਨਾਂ ਨੂੰ ਦੁਬਾਰਾ ਬਹਾਲ ਕੀਤਾ ਜਾਏ। ਸਾਡਾ ਇਹ ਮੁੱਖ ਪ੍ਰੋਗਰਾਮ ਹੈ, ਮੁੱਖ ਏਜੰਡਾ ਅਸੀਂ ਰੱਖਿਆ। ਦੂਸਰਾ, ਅਸੀਂ ਇਹ ਅਪੀਲ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੰਘ ਸਾਹਿਬਾਨਾਂ ਦੀ ਨਿਯੁਕਤੀ ਅਤੇ ਵਿਦਾਇਗੀ ਉਸ ਲਈ ਇੱਕ ਵਿਧਾਨ ਬਣਾਇਆ ਜਾਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਇਸ ਸਤਿਕਾਰਯੋਗ ਪਦਵੀ ਜਾਂ ਹਸਤੀ ਦਾ ਕੋਈ ਨਿਰਾਦਰ ਨਾ ਹੋ ਸਕੇ।
ਇਹਦਾ ਜਿਹੜਾ ਤੁਸੀਂ ਵਿਧਾਨ ਦੀ ਗੱਲ ਕੀਤੀ ਆ, ਉਹ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਅੰਡਰ ਆ ਇਹ ਜਥੇਦਾਰ ਜਿਹੜੇ ਸਾਡੇ ਲਾਹ ਸਕਦੇ ਨੇ ਕਰ ਇਹ ਤੁਹਾਡੀਆਂ ਜਥੇਬੰਦੀਆਂ ਬਹੁਤੀਆਂ ਕਹਿੰਦੀਆਂ ਕਿ ਇਹ ਸਰਬੱਤ ਖਾਲਸਾ ਜਿਹੜਾ ਆ ਉਹ ਇਹਨਾਂ ਦੀ ਅਪਾਇੰਟਮੈਂਟ ਕਰੇ ਔਰ ਇਹਨਾਂ ਦੀ ਨਿਯੁਕਤੀ ਕਰੇ, ਉਹਨਾਂ ਨੂੰ ਫਾਰਗ ਕਰੇ ਜਾਂ
ਹਾਂਜੀ। ਹਾਂਜੀ, ਮੈਂ ਬੇਨਤੀ ਕਰਦਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਧਾਮਾਂ ਦਾ ਪ੍ਰਬੰਧ ਕਰਦੀ ਹੈ, ਗੁਰਸਥਾਨਾਂ ਦਾ ਪ੍ਰਬੰਧ ਕਰਦੀ ਹੈ। ਜਿਹੜੇ ਮੁਲਾਜ਼ਮ ਰੱਖੇ ਜਾਂਦੇ ਆ ਉਹਨਾਂ ਨੂੰ ਲਾਉਣਾ ਜਾਂ ਜੇਕਰ ਕੋਈ ਉਹ ਕਾਨੂੰਨੀ ਉਲੰਘਣਾ ਕਰਦੇ ਆ, ਉਹਨਾਂ ਨੂੰ ਨੋਟਿਸ ਦੇ ਕੇ ਉਹਨਾਂ ਨੂੰ ਸੇਵਾ ਮੁਕਤ ਕਰ ਸਕਦੇ। ਪਰ ਤਖਤਾਂ ਦੀਆਂ ਪਦਵੀਆਂ ਸੁਪਰੀਮ ਹੈ। ਤੁਸੀਂ ਦੇਖੋ, ਸ਼੍ਰੋਮਣੀ ਕਮੇਟੀ ਹੀ ਉਹਨਾਂ ਨੂੰ ਨਿਯੁਕਤ ਕਰਦੀ ਹੈ ਸਾਰਿਆਂ ਦੀ ਰਾਏ ਨਾਲ। ਜਦੋਂ ਉਹਨਾਂ ਨੂੰ ਕਿਸੇ ਤਖਤ ਸਾਹਿਬ ਦੀ ਸੇਵਾ ਤੇ ਸੁਭਾਇਮਾਨ ਕੀਤਾ ਜਾਂਦਾ ਨਾ ਸਿੰਘ ਸਾਹਿਬ ਦੀ, ਉਸ ਸਮੇਂ ਸਾਰੀਆਂ ਸਿੱਖ ਸੰਪਰਦਾਵਾਂ, ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਸਿੰਘ ਸਭਾਵਾਂ ਉੱਥੇ ਪਹੁੰਚ ਕੇ ਉਹਨਾਂ ਨੂੰ ਸਿਰੋਪਾਉ ਦਿੰਦੀਆਂ, ਉਹਨਾਂ ਨੂੰ ਸਨਮਾਨਿਤ ਕਰਕੇ ਫਿਰ ਉਸ ਪਦਵੀ ਦੇ ਉੱਤੇ ਸੁਭਾਇਮਾਨ ਕੀਤਾ ਜਾਂਦਾ, ਬਿਠਾਇਆ ਜਾਂਦਾ। ਪਰ ਇਸ ਵਾਰੀ ਇਸ ਤਰ੍ਹਾਂ ਨਹੀਂ ਕੀਤਾ ਗਿਆ। ਜੇ ਸਿੰਘ ਸਾਹਿਬਾਨਾਂ ਨੂੰ ਤੁਸੀਂ ਲਾਉਣ ਵੇਲੇ ਇੰਨਾ ਸਨਮਾਨ ਦਿੰਦੇ ਹੋ, ਤਾਂ ਸਿੰਘ ਸਾਹਿਬਾਨਾਂ ਨੂੰ ਸੇਵਾ ਮੁਕਤ ਕਰਨ ਵੇਲੇ ਵੀ ਉਹਨਾਂ ਦਾ ਸਨਮਾਨ ਪੂਰਵਕ ਵਿਦਾਇਗੀ ਹੋਣੀ ਚਾਹੀਦੀ ਹੈ। ਉਹਨਾਂ ਨੂੰ ਇਸ ਤਰ੍ਹਾਂ ਤਾਂ ਕੋਈ ਦਫ਼ਤਰ ਦੇ ਵਿੱਚ, ਆਮ ਦਫ਼ਤਰ ਦੇ ਵਿੱਚ ਕੋਈ ਕਰਮਚਾਰੀ, ਕੋਈ ਪੀਅਨ ਵੀ ਲੱਗਾ ਹੋਇਆ, ਕੋਈ ਚਪੜਾਸੀ ਵੀ ਲੱਗਾ ਹੋਇਆ, ਛੋਟੀ ਤੋਂ ਛੋਟੀ ਪਦਵੀ ਤੇ ਵੀ ਉਸ ਨਾਲ ਵੀ ਇਹੋ ਜਿਹਾ ਵਤੀਰਾ ਨਹੀਂ ਕੀਤਾ ਜਾਂਦਾ। ਤਖਤ ਸੁਪਰੀਮ ਹੈ, ਤਖਤਾਂ ਦੀਆਂ ਧਾਰਮਿਕ ਹਸਤੀਆਂ ਸੁਪਰੀਮ ਹੈ। ਇਸ ਕਰਕੇ ਤਖਤ ਸਾਹਿਬਾਨਾਂ ਦੇ ਸਤਿਕਾਰ ਦੀ ਪਾਬੰਦ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਔਰ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਤਾਂ ਹਰ ਮੈਂਬਰ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਦਾ ਕਿ ਜੋ ਐਗਜ਼ੈਕਟਿਵ ਨੇ 9 ਮਾਰਚ ਨੂੰ ਫੈਸਲਾ ਕੀਤਾ ਉਸ ਨੂੰ ਤੁਰੰਤ ਰੱਦ ਕਰਾਓ ਤਾਂ ਕਿ ਤੁਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਰ ਸਕੋ। ਹਰ ਮੈਂਬਰ ਦਾ ਫਰਜ਼ ਹੈ ਕਿ ਇਸ ਸਮੇਂ ਤਖਤ ਸਾਹਿਬਾਨਾਂ ਦੇ ਜਥੇਦਾਰ ਸਾਹਿਬਾਨਾਂ ਦੀ ਬਹਾਲੀ ਵਾਸਤੇ, ਤਖਤਾਂ ਦੇ ਸਨਮਾਨ ਲਈ ਸਾਰੇ ਇੱਕ ਥਾਂ ਤੇ ਖੜ੍ਹੇ ਹੋਣ ਔਰ ਜੋ ਗਲਤ ਫੈਸਲਾ ਕੀਤਾ ਗਿਆ ਉਸ ਨੂੰ ਬਦਲਿਆ ਜਾਏ।
ਇਹ ਸੰਤ ਜੀ, ਆਪਾਂ ਇਹ ਕਹਿੰਦੇ ਇਹਦੇ 'ਚ ਇੱਕ ਸ਼੍ਰੋਮਣੀ ਕਮੇਟੀ ਇੱਕ ਪੰਜਾਬ ਦੀ, ਉਹ 'ਚੋਂ ਤੁਸੀਂ ਅੱਧੇ ਜਿਹੜੇ ਉਹਨਾਂ ਨੂੰ ਉਲਟੇ ਉਹਨਾਂ ਜਿਨ੍ਹਾਂ ਨੇ ਫੈਸਲਾ ਕੀਤਾ। ਸਾਡੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਦਿੱਲੀ ਦੀ ਆ, ਔਰ ਸਾਰੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਸਿੱਖ ਆ, ਉਹਨਾਂ ਨੂੰ ਪੁੱਛਿਆ ਨਹੀਂ ਜਾ ਰਿਹਾ।
ਹਾਂ, ਦੇਖੋ, ਦਿੱਲੀ ਕਮੇਟੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਨਾ ਜੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਸਾਡੇ ਦਿੱਲੀ ਦੇ ਗੁਰਧਾਮਾਂ ਦਾ ਪ੍ਰਬੰਧ ਕਰਦੀ ਹੈ। ਹੁਣ ਹਰਿਆਣਾ ਕਮੇਟੀ ਵੀ ਅਲੱਗ ਬਣ ਚੁੱਕੀ ਹੈ। ਇਸ ਕਰਕੇ ਸਾਰੀਆਂ ਜਿੰਨੀਆਂ ਵੀ ਵੱਖ-ਵੱਖ ਗੁਰੂ ਸਥਾਨਾਂ ਦੀਆਂ ਪ੍ਰਬੰਧਕ ਕਮੇਟੀਆਂ, ਇਸ ਤੋਂ ਇਲਾਵਾ ਜਥੇਬੰਦੀਆਂ, ਸਿੱਖ ਸੰਪਰਦਾਵਾਂ, ਸੰਤ ਸਮਾਜ ਹੈ, ਨਿਹੰਗ ਸਿੰਘ ਜਥੇਬੰਦੀਆਂ, ਸਿੰਘ ਸਭਾਵਾਂ, ਸਾਰਿਆਂ ਦੀ ਰਾਏ ਲੈਣੀ ਚਾਹੀਦੀ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ, ਸਾਰਿਆਂ ਦੀ ਹਾਜ਼ਰੀ ਵਿੱਚ ਇਹ ਫੈਸਲੇ ਕਰਨੇ ਚਾਹੀਦੇ, ਫਿਰ ਹੀ ਉਹ ਫੈਸਲੇ ਸਰਪ੍ਰਵਾਨਿਤ ਮੰਨੇ ਜਾਣਗੇ। ਜੇ ਆਪਣੀ ਮਰਜ਼ੀ ਦੇ ਨਾਲ ਜਦੋਂ ਮਰਜ਼ੀ ਜਥੇਦਾਰ ਲਾਤਾ, ਜਦੋਂ ਮਰਜ਼ੀ ਥੋਪਤਾ, ਉਹ ਉਹਨਾਂ ਪਦਵੀਆਂ ਦਾ ਸਤਿਕਾਰ ਨਹੀਂ ਰਹੇਗਾ ਲੋਕਾਂ ਦੇ ਵਿੱਚ।
ਬਾਬਾ ਜੀ, ਜਿਹੜੀ ਉਹ ਕਮੇਟੀ ਨੇ ਉਹਨਾਂ ਨੂੰ ਜਾਂ ਲਾਇਆ ਜਾਂ ਜੇ ਨਵੇਂ ਲਾਏ ਉਹਨਾਂ ਨੇ, ਉਹਨਾਂ ਦੇ ਮਰਿਆਦਾ ਲੰਘੀ ਆ।
ਠੀਕ ਹੈ ਜੀ।
ਉਹਨਾਂ ਨੂੰ ਕੀ ਅਧਿਕਾਰ ਆ ਇਹ ਕੰਮ ਕਰਨ?
ਬਿਲਕੁਲ ਬਿਲਕੁਲ, ਜਿਹੜੀ ਤੁਸੀਂ ਗੱਲ ਕਹੀ ਹੈ ਨਾ ਵੀ ਪਿਛਲੇ ਲੰਮੇ ਸਮੇਂ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੀ ਚੋਣ ਹੀ ਨਹੀਂ ਹੋਈ ਹੈ। ਇਸ ਕਰਕੇ ਐਗਜ਼ੈਕਟਿਵ ਨੂੰ ਇਹ ਗੱਲ ਦਾ ਖਿਆਲ ਰੱਖਣਾ ਚਾਹੀਦਾ ਕਿ ਐਗਜ਼ੈਕਟਿਵ ਸਿੱਖ ਭਾਵਨਾਵਾਂ ਦੀ ਤਰਜਮਾਨੀ ਕਰਦੀ ਹੈ, ਨਾ ਕਿ ਮਨਮਰਜ਼ੀ ਦੇ ਫੈਸਲੇ ਲਾਗੂ ਕਰਦੀ ਹੈ। ਇਸੇ ਫੈਸਲੇ ਕਰਕੇ ਸੰਗਤਾਂ ਵਿੱਚ ਭਾਰੀ ਰੋਸ ਹੈ। ਤੁਹਾਡੇ ਮਾਧਿਅਮ ਰਾਹੀਂ ਹਰ ਮੈਂਬਰ ਨੂੰ ਮੈਂ ਅਪੀਲ ਕਰਦਾ, ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੈ, ਤਖਤ ਸਾਹਿਬਾਨਾਂ ਦੇ ਸਤਿਕਾਰ ਲਈ ਖੜ੍ਹੇ ਹੋਣ, ਸਿੰਘ ਸਾਹਿਬਾਨਾਂ ਦੀਆਂ ਸਤਿਕਾਰਤ ਪਦਵੀਆਂ ਲਈ ਖੜ੍ਹੇ ਹੋਣ ਔਰ ਗੁਰੂ ਸਾਹਿਬ ਦੀ ਭੈ ਭਾਵਨਾ ਵਿੱਚ ਰਹਿ ਕੇ ਸਿੰਘ ਸਾਹਿਬਾਨਾਂ ਦੇ ਸਤਿਕਾਰ ਲਈ ਹਾਅ ਦਾ ਨਾਅਰਾ ਮਾਰਨ। ਇਹ ਮੇਰੀ ਅਪੀਲ ਹੈ ਸਰ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ। ਤੇ ਜੋ ਕਿ ਤੁਸੀਂ ਇੱਕ
ਧੰਨਵਾਦ ਆਪ ਜੀ ਦਾ ਜੀ ਬਹੁਤ।
ਜੀ।
ਬਾਬਾ ਜੀ, ਸਿੱਖ ਸੰਗਤ ਨੂੰ ਇਹ ਦੱਸ ਦਿਓ ਵੀ 28 ਤਰੀਕ ਦਾ ਪ੍ਰੋਗਰਾਮ ਜੇ ਤੁਸੀਂ ਲਿਖਿਆ ਆ, ਉਹਦਾ ਮੋਟਿਵ ਕੀ ਆ ਕਿ ਉਹ 28 ਤਰੀਕ ਦਾ ਇਹ ਬਜਟ ਪੇਸ਼ ਕਰ ਰਿਹਾ ਸ਼੍ਰੋਮਣੀ ਕਮੇਟੀ, ਕਿਤੇ ਕੰਟਰਾਸਟ ਜਿਹਾ ਜੇ ਚੱਲ ਜੂ ਉੱਥੇ ਕੰਮ?
ਨਹੀਂ ਨਹੀਂ, ਬੇਨਤੀ ਹੈ, ਸਾਡਾ ਜਿਹੜਾ ਰੋਸ ਧਰਨਾ ਜਾਂ ਉਸੇ ਉੱਥੇ ਜਾ ਕੇ ਕੌਮ ਦੀਆਂ ਭਾਵਨਾਵਾਂ ਦਾ ਜਿਹੜਾ ਪ੍ਰਗਟਾਵਾ ਕਰਨਾ ਜੀ, ਸਾਡਾ ਪੂਰਨ ਸ਼ਾਂਤਮਈ ਹੈ ਔਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਮਰਯਾਦਾ ਦਾ ਖਿਆਲ ਰੱਖਿਆ ਜਾਏਗਾ। ਕੋਈ ਵੀ ਇਸ ਤਰ੍ਹਾਂ ਦੀ ਕਾਰਵਾਈ ਨੂੰ ਅਸੀਂ ਆਗਿਆ ਨਹੀਂ ਦੇਵਾਂਗੇ ਕਿ ਕੋਈ ਉੱਥੋਂ ਦੀ ਮਾਨ ਮਰਿਆਦਾ ਭੰਗ ਹੋਵੇ। ਦੂਜੀ ਗੱਲ, 28 ਮਾਰਚ ਵਾਲਾ ਜਿਹੜਾ ਰੋਸ ਧਰਨੇ ਦਾ ਪ੍ਰੋਗਰਾਮ ਹੈ, ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਸਿੱਖ ਸੰਗਤਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਔਰ ਸੰਗਤਾਂ ਆਪਣੇ ਤੌਰ ਤੇ ਵੀ ਔਰ ਅਸੀਂ ਆਪਣੇ ਵੱਲੋਂ ਵੀ ਸੰਗਤ ਨੂੰ ਵਹੀਕਲ ਭੇਜਣ ਵਾਸਤੇ ਉਪਰਾਲੇ ਕਰ ਰਹੇ ਹਾਂ। ਜਿੱਥੋਂ ਸੰਗਤ ਨਹੀਂ ਆ ਸਕਦੀ, ਸਾਨੂੰ ਫੋਨ ਆਏ ਹੈ, ਸਾਡੇ ਤੱਕ ਸੁਨੇਹੇ ਲੱਗੇ ਆ, ਉਹਨਾਂ ਲਈ ਅਸੀਂ ਇੰਤਜ਼ਾਮ ਕੀਤੇ ਆ। ਬਾਕੀ ਸਾਰੇ ਪੰਜਾਬ ਦੇ ਵਿੱਚੋਂ ਸੰਗਤਾਂ ਆਉਣ ਲਈ ਬਹੁਤ ਤਤਪਰ ਹੈ। ਸੰਗਤਾਂ 'ਚ ਬਹੁਤ ਵੱਡਾ ਰੋਸ ਵੀ ਹੈ, ਉਤਸ਼ਾਹ ਵੀ ਹੈ। ਰੋਸ ਇਸ ਗੱਲ ਦਾ ਕਿ ਅੱਜ ਸਿੰਘ ਸਾਹਿਬਾਨਾਂ ਦੀਆਂ ਪਦਵੀਆਂ ਨੂੰ ਵੱਡੀ ਠੇਸ ਲਾਈ ਗਈ ਹੈ। ਇਸ ਕਰਕੇ ਇਹ ਜਿਹੜਾ ਫੈਸਲਾ ਐਗਜ਼ੈਕਟਿਵ ਦੀ ਉਸ ਦਿਨ ਮੀਟਿੰਗ, ਸਮੁੱਚੇ ਸ਼੍ਰੋਮਣੀ ਕਮੇਟੀ ਦੇ ਜਨਰਲ ਹਾਊਸ ਦੀ ਮੀਟਿੰਗ ਹੈ, ਬਜਟ ਦਾ ਸਾਰਾ ਇਹ ਜਿੰਨਾ ਜਨਰਲ ਹਾਊਸ ਬਜਟ ਦਾ ਹਾਊਸ ਹੈ ਉਸ ਦਿਨ। ਇਸ ਕਰਕੇ ਉਸ ਦਿਨ ਹਰ ਮੈਂਬਰ ਨੇ ਆਉਣਾ ਪੰਜਾਬ ਦੇ ਵਿੱਚ ਤੇ ਸੰਗਤਾਂ ਨੇ ਉਹਨਾਂ ਇਕੱਲੇ ਇਕੱਲੇ ਮੈਂਬਰ ਸਾਹਿਬਾਨਾਂ ਨੂੰ ਜਵਾਬਦੇਹ ਬਣਾਉਣਾ ਕਿ ਤੁਸੀਂ ਆਪਣੇ ਫਰਜ਼ਾਂ ਦੀ ਪੂਰਤੀ ਕਰੋ, ਤੁਸੀਂ ਧਾਰਮਿਕ ਸੰਸਥਾ ਦੇ ਮੈਂਬਰ ਹੋ। ਜਿਹੜਾ ਗਲਤ ਫੈਸਲਾ ਕੋਈ ਐਗਜ਼ੈਕਟਿਵ ਕਮੇਟੀ ਲਾਗੂ ਕਰ ਦੇਵੇ ਨਾ ਜੀ, ਜਨਰਲ ਹਾਊਸ ਨੂੰ ਅਧਿਕਾਰ ਹੈ ਉਹਨੂੰ ਬਦਲ ਸਕਦੇ। ਤਾਂ ਕਰਕੇ ਰੱਖਿਆ ਕਿ ਜਨਰਲ ਹਾਊਸ ਸਮੁੱਚੇ ਰੂਪ ਦੇ ਵਿੱਚ ਸਾਰੇ ਪੰਜਾਬ ਦੇ ਮੈਂਬਰ ਆਉਣੇ ਆ।
ਉਹਨਾਂ ਦੀ ਆਵਾਜ਼ ਸੁਣੀ ਜਾਏ, ਉਹਨਾਂ ਵੱਲੋਂ ਜੋ ਕਿਹਾ ਜਾਂਦਾ ਉਹਨੂੰ ਸੁਣ ਕੇ ਜੋ ਗਲਤ ਫੈਸਲਾ ਬਜਟ ਦੇ ਵਿੱਚ ਉਸ ਨੂੰ ਰੱਦ ਕਰਕੇ ਸਿੰਘ ਸਾਹਿਬਾਂ ਨੂੰ ਬਹਾਲ।
ਇਹ ਬਾਬਾ ਜੀ, ਇੱਕ ਆਖਰੀ ਕੁਐਸਚਨ ਇਹ ਹੈ ਕਿ ਤੁਸੀਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਨੂੰ ਬੜਾ ਚਿਰ ਹੋ ਗਿਆ, ਕਿ ਤੁਸੀਂ ਨਵੀਆਂ ਚੋਣਾਂ ਕਰਾਉਣ ਦੀ ਮੰਗ ਕਰੋਗੇ?
ਹਾਂਜੀ, ਮੈਂ ਇਹ ਅਪੀਲ ਕਰਦਾ ਜੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਵੇਂ ਵੋਟਾਂ ਬਣ ਰਹੀਆਂ, ਵੋਟਾਂ ਵੀ ਪਾਰਦਰਸ਼ੀ ਢੰਗ ਦੇ ਨਾਲ ਬਣਨੀਆਂ ਚਾਹੀਦੀਆਂ, ਜੋ ਵਿਧੀ ਵਿਧਾਨ ਹੈ, ਔਰ ਸ਼੍ਰੋਮਣੀ ਕਮੇਟੀ ਦੇ ਆਉਣ ਵਾਲੇ ਸਮੇਂ ਦੇ ਵਿੱਚ ਚੋਣ ਵੀ ਹੋਣੀ ਚਾਹੀਦੀ ਹੈ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।